ਜੀ ਦੋਸਤੋ, ਪਿਛਲੇ ਦਿਨ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਤੁਹਾਨੂੰ ਸੇਵਕਾ ਸਿੰਘ ਮਤਲਬ ਕਿ ਮਰੀਜ਼ ਦਿਖਾਇਆ ਗਿਆ ਸੀ। ਉਹਨਾਂ ਦੀ ਹੈਲਪ ਲਈ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਜੀ ਦੇ ਮਤਲਬ ਕਿ ਕਮੇਟੀ ਦੇ ਮੈਂਬਰ ਪਹੁੰਚ ਗਏ ਨੇ ਤੇ ਇਹਨਾਂ ਨੇ ਮਤਲਬ ਵਿਚਾਰਿਆਂ ਨੇ ਵੀਡੀਓ ਦੇਖੀ ਤੇ ਉਹਨਾਂ ਦੀ ਸਹਾਇਤਾ ਲਈ ਅੱਗੇ ਪਹੁੰਚੇ ਨੇ। ਤੇ ਆਪਾਂ ਉਹ ਦੇਖਦੇ ਹਾਂ, ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਕੀ ਸਹਾਇਤਾ। ਤੇ ਬਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਗਰੀਬ ਦੀ ਮਦਦ ਹੋ ਜੇ ਤੇ ਆਹ ਦੋ ਬੱਚੀਆਂ ਦਾ ਭਲਾ ਹੋ ਜੇ। ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ ਤੇ ਗੱਲਬਾਤ ਕਰਨ ਦੇ ਦੌਰਾਨ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਇਹ ਵੀਡੀਓ ਕਿੰਨੀ ਕੁ ਸੱਚੀ ਆ, ਕਿੰਨੀ ਕੁ ਫੇਕ ਆ। ਆਪਾਂ ਦੇਖਦੇ ਹਾਂ ਬਾਈ ਸਾਰਾ ਕੁਝ। ਤਾਂ ਲਓ ਜੀ, ਬਾਈ ਜੀ ਨੇ ਆਪਾਂ ਨੂੰ ਇਹਨਾਂ ਨੂੰ ਮਤਲਬ ਕਿ ਥੋੜੀ ਹੈਲਪ ਕੀਤੀ ਹੈਗੀ। ਬਾਕੀ ਦੱਸਣਗੇ ਆਪਦੇ ਆਪ ਵੀ ਕਿੰਨੀ ਕੁ ਹੈਲਪ ਹੈਗੀ ਤੇ ਵੀ ਨਾਲ ਇਹਦੇ ਵੀਡੀਓ ਦੇ ਵੱਧ ਤੋਂ ਵੱਧ ਜੁੜੋ ਤੇ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੀ ਹੈਲਪ ਹੋ ਜਾਵੇ। ਆਓ ਆਪਾਂ ਵੀਡੀਓ ਰਾਹੀਂ ਬਾਈ ਨਾਲ ਗੱਲਬਾਤ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਗਿੱਲ, ਜ਼ਿਲ੍ਹਾ ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ। ਮੈਂ ਇਸ ਘਰ ਦੇ ਵਿੱਚ ਆਇਆ ਹਾਂ ਔਰ ਮਨ ਬੜਾ ਦੁਖੀ ਹੈ, ਕਿਉਂਕਿ ਇਹ ਜੋ ਵੀਡੀਓ ਪਾ ਰਹੇ ਹਾਂ ਕੋਈ ਇਹ ਮਸ਼ਹੂਰੀ ਵਾਸਤੇ ਨਹੀਂ ਹੈ, ਕੋਈ ਮੇਰਾ ਰਾਜਨੀਤਿਕ ਇਹਦੇ ਵਿੱਚ ਮੁਫਾਦ ਨਹੀਂ ਕਿ ਕੋਈ ਕਹੇ ਕਿ ਰਾਜਨੀਤਿਕ ਤੌਰ ਤੇ ਨਹੀਂ। ਗੁਰੂ ਨਾਨਕ ਦੀਆਂ ਕੁਛ ਰੂਹਾਂ ਨੇ ਦਾਸ ਨੂੰ ਇੱਥੇ ਭੇਜਿਆ ਹੈ ਕਿ ਤੁਸੀਂ ਜੋ ਵਿੱਕੀ ਨੇ ਵੀਡੀਓ ਪਾਈ ਸੀ ਉਹ ਦੇਖ ਕੇ ਇਸ ਘਰ ਦੇ ਵਿੱਚ ਸੇਵਾ ਲਈ ਭੇਜਿਆ। ਔਰ ਇਹ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਹੈ ਕਿ ਕਈ ਵਾਰ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਤੁਸੀਂ ਦਸਾਂ ਨੌਵਾਂ ਦੀ ਕਿਰਤ ਦੇ ਵਿੱਚੋਂ ਸੇਵਾ ਕੀਤੀ ਹੈ, ਲੇਕਿਨ ਉੱਥੇ ਕੁਝ ਸੜਕਾਂ ਤੇ ਬੈਠੇ ਲੋਕਾਂ ਨੇ ਹੁੱਲੜਬਾਜ਼ੀ ਕਰਕੇ ਉਸ ਸੇਵਾ ਨੂੰ ਜਿਹੜਾ ਹੈ ਬੜੇ ਲੋਕਾਂ ਦੇ ਸੇਵਾ ਕਰਨ ਵਾਲਿਆਂ ਦੇ ਮਨ ਨੂੰ ਠੇਸ ਪਹੁੰਚੀ। ਇਸੇ ਤਰ੍ਹਾਂ ਹੀ ਕਈ ਲੋਕਾਂ ਵੱਲੋਂ ਜਿਹੜੀਆਂ ਆਈਡੀਆਂ ਜੋ ਸੋਸ਼ਲ ਮੀਡੀਆ ਤੇ ਸੇਵਾ ਮੰਗੀ ਜਾਂਦੀ ਹੈ ਔਰ ਉਹਦੇ ਤੇ ਅਕਾਊਂਟ ਕੁਝ ਹੋਰ ਹੁੰਦੇ ਹੈ ਔਰ ਮਰੀਜ਼ ਤੇ ਜਿਹੜਾ ਪੀੜਤ ਪਰਿਵਾਰ ਹੁੰਦਾ ਉਹ ਕੋਈ ਹੋਰ ਹੁੰਦਾ। ਇਸ ਕਰਕੇ ਅੱਜ ਇਸ ਵੀਡੀਓ ਦੇ ਰਾਹੀਂ ਕੋਈ ਆਪਣਾ ਨਾਂ ਚਮਕਾਉਣ ਦੀ ਜਾਂ ਕੋਈ ਹੋਰ ਕੋਸ਼ਿਸ਼ ਨਹੀਂ, ਇੱਥੇ ਸਿਰਫ ਇਹ ਲੌਂਗੋਵਾਲ ਦੀ ਦੁਲਟ ਪੱਤੀ ਦੇ ਵਿੱਚ ਨੇੜੇ ਐਕਸਚੇਂਜ ਦੇ ਜੋ ਸੇਵਕ ਸਿੰਘ ਦਾ ਘਰ ਹੈ, ਇਹ ਇੱਥੋਂ ਦੇ ਸਾਰੇ ਪਤਵੰਤੇ ਸੱਜਣ ਨੇ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਸ਼ਾਇਦ ਸਮਾਂ ਲੱਗਦਾ ਹੈ। ਇਹਨਾਂ ਸਾਰਿਆਂ ਤੋਂ ਇਸ ਘਰ ਦੇ ਹਾਲਾਤ ਜਾਣ ਕੇ ਕਿ ਸੇਵਕ ਸਿੰਘ ਜੀ ਇੱਕ ਭੱਠੇ ਤੇ ਕੰਮ ਕਰਦੇ ਸਨ, ਉਸ ਤੋਂ ਬਾਅਦ ਇਹਨਾਂ ਦਾ ਬੇਟਾ, ਇਹਨਾਂ ਦੀ ਆ ਜਿਹੜੀ ਨੂੰਹ ਹੈ, ਇਹ ਆ ਛੋਟੇ ਛੋਟੀਆਂ ਬੇਟੀਆਂ, ਬੇਟਾ ਕੋਈ ਨਹੀਂ, ਇਹ ਬੇਟੀ ਨੇ ਦੋ, ਇਹ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਉਸ ਤੋਂ ਬਾਅਦ ਸੇਵਕ ਸਿੰਘ ਜੋ ਭੱਠੇ ਤੇ ਕੰਮ ਕਰਦੇ ਸੀ, ਇਹਨਾਂ ਨੂੰ ਵੀ ਅਟੈਕ ਹੋ ਗਿਆ। ਅੱਜ ਇਹ ਸੱਚ ਜਾਣਿਓ, ਇਹ ਲੋਕਾਂ ਦੀ ਆਪ।